ਇਹਨਾਂ 4 ਵਜਾ ਆਤੇ ਆ ਐਕਸ-ਰੇ ਕਰਦੇ ਆ ਸਾਰਾ ਕੁਝ ਕਰਦੇ ਆ ਠੀਕ ਆ ਐਕਸ-ਰੇ ਚ ਵੀ ਆਂਦੇ ਆ ਵੀ ਸਾਰਾ ਕੁਝ ਹੋਇਆ ਵਾ ਪਰ ਮਲਾਜਾ ਜਿਹੜਾ ਸਾਨੂੰ ਕੋਈ ਸਿੱਟਾ ਨਹੀਂ ਦੇਂਦਾ ਪ੍ਰੋਪਰ ਸਾਨੂੰ ਡਾਕਟਰਾਂ ਦੇ ਉੱਤੇ ਡਾਊਟ ਆ ਵੀ ਰਿਪੋਰਟ ਨਹੀਂ ਸਹੀ ਕਰਨਦਾ ਇਹਰਾ ਫੇਰੀ ਕਰਨਦੇ ਆ ਇਹਨਾਂ ਰਿਸ਼ਵਤ ਲੈ ਲਈ ਆ ਜਾਂ ਕੀ ਕੀਤਾ ਵਾ ਸਾਨੂੰ ਕੋਈ ਮਿਲੀ ਭੁਗਤ ਲੱਗਨ ਦਈ ਇਹਨਾਂ ਦੀ ਸਾਡੇ ਬੰਦੇ ਜਿਹੜੇ ਆ 5 ਫੱਟਰ ਹੋਏ ਨੇ ਦੋਵਾਂ ਦੀ ਮੌਕੇ ਤੇ ਡੈਥ ਹੋ ਗਈ ਆ ਉਥੋਂ ਪਿੰਡੋ ਜਾ ਕੇ ਨਕਵਾਰੀ ਕਰ ਸਕਦੇ ਆ ਅੰਨੇ ਵਾ ਫਾਇਰਿੰਗ ਹੋਈ ਆ 9 ਤੋਂ ਲੈ ਕੇ 12 ਐਕਸਲੇਮ ਇਹ ਇਕਦਮ ਮੇਰੇ ਕੱਲ੍ਹ ਸੀ 1:02 ਜੋ ਐਗਜ਼ੈਕਟਲੀ ਇਹ ਮਤਲਬ ਇਹ ਹੈਗਾ ਤੇ ਉਹਦੇ ਵਿੱਚ ਹੈ ਕਿ ਬੋਡੀ ਇੱਕ ਜਿਹੜਾ ਇੱਕ ਜ਼ਿੰਦਾ ਬੰਦਾ ਦੇ फटाफट ਪੋਜੀਸ਼ਨਾਂ ਬਣਾ ਲੈਂਦਾ ਹੈ ਜੇ ਕਿ ਡੈੱਡ ਬੋਡੀ ਦੀ ਪੋਜੀਸ਼ਨ ਤਾਂ ਆਪ ਹੀ ਬਣਾਨੀ ਪੈਂਦੀ ਹੈ ਉਹਦੇ 'ਚ ਟਾਈਮ ਲੱਗਦਾ ਹੈ ਐਕਸ-ਰੇ ਆ 8 8 9 12 ਕਰਨ ਵਿੱਚ 1.5 ਘੰਟਾ ਮਿਨੀਮਮ ਲੱਗ ਜਾਂਦਾ ਕਿਉਂਕਿ ਕਿਤੇ ਦਫਾ ਪੋਜੀਸ਼ਨ ਦੇਖੋ ਇੱਕ ਇੱਕ ਪੋਜੀਸ਼ਨ ਜੇ ਨਹੀਂ ਦਿਖਦੀ ਫਿਰ ਉਹਦੀ ਪੋਜੀਸ਼ਨ ਬਣਾਨੀ ਪੈਂਦੀ ਹੈ ਮੈਂ ਕਿ 10 12 ਐਕਸ-ਰੇ ਬਣਾ ਲੈ ਸਾਨੂੰ 40 ਵਾਰ 50 ਵਾਰੀ ਪੋਜੀਸ਼ਨ ਚੇਂਜ ਕਰਨੀ ਪੈਂਦੀ ਹੈ ਉਹਦੇ ਵਿੱਚ ਕਾਫੀ ਟਾਈਮ ਲੱਗਦਾ ਹੈ ਔਰ ਉਹ ਉਹ ਲੋਕੇਟ ਲੋਕੇਟ ਕਰਨ ਦੀ ਕੋਸ਼ਿਸ਼ ਕਰਦੇ ਕਿ ਭਈ ਇੱਥੇ ਇੱਥੇ ਨਿਸ਼ਾਨ ਲਗਾਏ ਤੇ ਇੱਥੇ ਅੰਦਾਜ਼ੇ ਨਾਲ ਬੁਲੇਟ ਆਣੀ ਚਾਹੀਦੀ ਹੈ ਫਿਰ ਉਸ ਕਾਫੀ ਸਾਰੀ ਹਿਲ ਡੂਨ ਕਰਨੀ ਪੈਂਦੀ ਹੈ ਦੇ ਹੋਈ ਬਣੇ ਕੋਰਪੀ ਸਾਡਾ ਭਰਾ ਲੱਗਦਾ ਸੀ ਬੀਤ ਸਿੰਘ ਸਾਡਾ ਚਾਚਾ ਲੱਗਦਾ ਸੀ ਤੇ ਆ ਜਿਹੜੀ ਮੈਡਮ ਆ ਉਹਨਾਂ ਕੋਲਦੇਣ ਮੌਕੇ ਤੇ ਗੋਲੀਆਂ ਵੱਜੀਆਂ ਆ ਐਕਸ-ਰੇ ਦੇ ਵਿੱਚ ਗੋਲੀਆਂ ਆਉਂਦੀਆਂ ਆ ਤੇ ਮੈਡਮ ਨੂੰ ਡਾਕੀ ਦਾ ਰਿਜ਼ਲਟ ਨਹੀਂ ਦੇਦੇ ਨਾ ਸਾਨੂੰ ਗੋਲੀ ਸਾਫਤ ਕਰਕੇ ਦੇਣ ਲਈ ਆ। ਤੇ ਅਸੀਂ ਤੇ ਸਾਡਾ ਸਾਰਾ ਦੋਵੇਂ ਪਿੰਡ ਜਿਹੜੇ ਪਰੇਸ਼ਾਨੀ ਚ ਪਏ ਆ। ਸਾਡੇ ਰਿਸ਼ਤੇਦਾਰ ਸਾਰੇ ਸਾਡੇ ਘਰਾਂ ਜਾਣ ਕੇ ਬੈਠੇ ਆ ਤੇ ਕੁਝ ਸਾਨੂੰ ਇਥੇ ਖਰਾਬ ਕਰਨ ਦੇ ਸਾਡੇ ਕੱਲ ਦੇ ਬੰਦੇ ਮਰੇ ਪਏ। ਨਾਮ ਹੈ ਕਮਲਪਾਲ ਸਿੰਘ ਆ। ਤੋਂ ਆ ਇਹ ਦਕਾ ਕਰਤੋ ਹਾਂ। ਤੇ ਦੋਵੇਂ ਮੇਰੇ ਪਰਿਵਾਰਕ ਮੈਂਬਰ ਹੈ ਜਿਨ੍ਹਾਂ ਦੀ ਡੈਥ ਹੋਈ ਹੈ। ਮੌਕੇ ਤੇ ਹੋਈ ਆ। ਮੌਕੇ ਤੇ ਗੋਲੀਆਂ ਚੱਲੀਆਂ ਆ ਮੋਸਾ ਇੱਕ ਇੱਕ ਧਰਨੇ ਗੋਲੀਆਂ ਚਲਾਈਆਂ ਤੇ ਗੋਲੀਆਂ ਵੱਜੀਆਂ ਸਿੱਧੀਆਂ ਇਹਦੀ ਛਾਤੀ ਤੇ ਵੱਜੀ ਆ ਗਰਤ ਸਿੰਘ ਦੇ। ਉੱਥੇ ਮੌਕੇ ਤੇ ਸਾਰਿਆਂ ਦੇਖਿਆ ਵਾ, ਪਿੰਡ ਵਾਲਿਆਂ ਦੇਖਿਆ ਵਾ। ਪਰ ਇਹ ਰਿਪੋਰਟ ਕੱਢਣ ਦੇ ਵੀ ਗੋਲੀ ਹੈ ਹੀ ਨਹੀਂ ਆ। ਇਹ ਨਾਰਮਲ ਡੈਥ ਡਿਕਲੇਅਰ ਕਰਦੇ ਆ। ਕੀ ਕਰਨ ਲੱਗ ਪਏ। ਇਹਦਾ ਕਾਰਨ ਇਹ ਪੈਸੇ ਚੜਦੇ ਆ, ਪੈਸੇ ਖਾਦੇ ਆ। ਇਨਾਮਦਾਰ ਕੀ ਕੀ ਗੱਲ ਕਰਾਂਗੇ ਆਪਾਂ ਭਾਈ ਪਾਣੀ ਪੈਸੇ ਖਾਦੇ ਹੀ ਇਹਨੇ ਸਾਰੇ ਨੇ ਪੈਸੇ ਖਾਦੇ ਹੀ ਇਹਨੇ ਸਾਰੇ ਪੈਸੇ ਖਾਦੇ ਆ ਸ਼ਵਣਤ ਇਥੇ ਨੇ ਕੀ ਗੱਲ ਮਤਈ ਆ ਭਾਜੀ ਹਰਪਾਲ ਸਿੰਘ ਆ ਪਿੰਡ ਵਾਸੀ ਭਗਬੁਰਿਆ ਮੈਂ ਮੇਰੇ ਮਾਮਾ ਜੀ ਆ ਦੋਵੇਂ ਜਿਨ੍ਹਾਂ ਦੀ ਡੈਥ ਹੋਈ ਆ ਮੈਂ ਕੱਲ ਇਹਨਾਂ ਦੀਆਂ ਬਾਡੀਆਂ ਛੱਡ ਕੇ ਗਿਆ ਵਾਂ 6 ਵਜੇ 6:30 ਵਜੇ ਦੇ ਕਰੀਬ ਸ਼ਾਮੀ ਜਮਾ ਕਰਾ ਕੇ ਗਿਆ ਇਥੇ ਠੀਕ ਆ ਇਹਨਾਂ ਸਾਨੂੰ ਕੱਲ ਬਾਅਦ ਚ ਦਿੱਤਾ 10 ਵਜੇ ਦਾ ਸਵੇਰੇ ਟਾਈਮ ਆ ਵੀ ਤੁਸੀਂ ਸਵੇਰੇ 10 ਵਜੇ ਆ ਜਿਓ ਤੇ ਤੁਹਾਡਾ ਮਲਾਜਾ ਕਰ ਦਾਂਗੇ ਠੀਕ ਆ ਤੇ ਮੈਂ 10 ਵਜੇ ਜਦੋਂ ਅਸੀਂ 9 ਵਜੇ ਪਹੁੰਚ ਗਏ ਇੱਥੇ ਤੇ ਆਂਦੇ ਵੀ ਕਰਦੇ ਆ ਕਰਦੇ ਆ ਕਾਰਵਾਈ ਪਾਉਂਦੇ ਆ ਥਾਰਾ ਕੋਈ ਲਿਖਤ ਪਰਤ ਕਰਨਾ ਹੈ ਥਾਰਾ ਕੋਈ ਕਰਨਾ ਹੈ ਠੀਕ ਆ ਤੇ ਉਸ ਤੋਂ ਬਾਅਦ ਚ ਇਹਨਾਂ 4 ਵਜਾ ਆਤੇ ਆ ਐਕਸ-ਰੇ ਕਰਦੇ ਆ ਸਾਰਾ ਕੁਝ ਕਰਦੇ ਆ ਠੀਕ ਆ ਐਕਸ-ਰੇ ਚ ਵੀ ਆਂਦੇ ਆ ਵੀ ਥਾਰਾ ਕੁਝ ਹੋਇਆ ਵਾ ਪਰ ਮਲਾਜਾ ਜਿਹੜਾ ਸਾਨੂੰ ਕੋਈ ਸਿੱਟਾ ਨਹੀਂ ਦੇ ਦਿੰਦਾ ਪ੍ਰੋਪਰ ਸਾਨੂੰ ਡਾਕਟਰਾਂ ਦੇ ਉੱਤੇ ਡਾਊਟ ਆ ਵੀ ਰਿਪੋਰਟ ਨਹੀਂ ਸਹੀ ਕਰੰਦਾ ਇਹ ਰਫੇਰੀ ਕਰੰਦਾ ਆ ਇਹਨਾਂ ਰਿਸ਼ਵਤ ਲੈ ਲਈ ਆ ਜਾਂ ਕੀ ਕੀਤਾ ਵਾ ਸਾਨੂੰ ਕੋਈ ਮਿਲੀ ਭੁਗਤ ਲੱਗਨ ਦਈ ਇਹਨਾਂ ਦੀ ਸਾਡੇ ਬੰਦੇ ਜਿਹੜੇ ਆ ਪੰਜ ਫੱਟਰ ਹੋਏ ਨੇ ਦੋਆਂ ਦੀ ਮੌਕੇ ਤੇ ਡੈਥ ਹੋ ਗਈ ਆ ਉੱਥੋਂ ਪਿੰਡੋ ਜਾ ਕੇ ਇਨਕੁਆਰੀ ਕਰ ਸਕਦੇ ਆ ਅੰਨੇ ਵਾ ਫਾਇਰਿੰਗ ਹੋਈ ਆ ਉੱਥੇ ਬੰਦੇ ਉਹਨਾਂ ਥੱਦੇ ਹੀ ਆਪ ਵੀ ਨਾਲ ਸੀਗੇ ਉਹ ਜਿਹੜੇ ਆਏ ਸੀਗੇ ਬੰਦੇ ਤੇ ਕੋਈ ਸਮਝ ਨਹੀਂ ਲੱਗੀ ਦੋ ਵਾਰੀ ਉਹਨਾਂ ਹਟ ਹਟ ਕੇ ਬੰਦਿਆ ਦੇ ਉੱਤੇ ਆਣ ਕੇ ਤੇ ਗੋਲੀਆਂ ਮਾਰੀਆਂ ਤੇ ਬੰਦੇ ਮਾਰ ਕੇ ਤੇ ਸਾਡੇ ਫੱਟਰ ਕਰਕੇ ਚਲੇ ਗਏ ਤੇ ਸਾਡੀ ਕੋਈ ਸੁਣਵਾਈ ਨਹੀਂ ਹੋਣਦੀ ਪ੍ਰੋਪਰ ਤਰੀਕੇ ਨਾਲ ਡਾਕਟਰ ਜਿਹੜੀ ਆ ਉੱਤੇ ਫੋਨ ਲਾ ਲੈਂਦੀ ਆ ਆਂਦੀ ਆ ਐਸਐਮਓ ਸਾਹਿਬ ਕੀ ਕਰਨਾ ਵਾ ਕੀ ਕਰਨਾ ਕੀ ਦੇਣੀ ਇਹਨਾਂ ਨੂੰ ਰਿਪੋਰਟ ਕੀ ਨਹੀਂ ਦੇਣੀ ਡਾਕਟਰ ਉੱਤੇ ਫੋਨ ਲਾ ਕੇ ਕਿਉਂ ਕਹਿਣ ਦਈ ਆ ਜਿਹੜੀ ਮਲਾਜਾ ਅੰਦਰ ਕਰਨ ਦਈ ਆ ਜਾਂ ਕੁਝ ਕਰਨ ਦਈ ਆ ਉਹ ਰਿਪੋਰਟ ਇੱਥੇ ਆਪ ਦਵੇ ਜਿਹੜਾ ਮਲਾਜਾ ਕਰਨ ਦੀ ਆ ਥਾਰਾ ਕੁਝ ਪ੍ਰੋਪਰ ਇੱਥੇ ਕੱਢੇ ਜੋ ਥਿੱਟਾ ਕੱਢਣਾ ਸਾਹਮਣੇ ਉਤਲੇ ਬੰਦਿਆ ਕੋ ਕਿਉਂ ਪੁੱਛਣ ਦਈ ਆ ਵੀ ਕੀ ਕਰਨਿਆ ਕੀ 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 ਮੈਂ ਥਿੱਟਾ ਦੇਣਾ ਕੀ ਨਹੀਂ ਦੇਣਾ ਉਤਲੇ ਬੰਦਿਆ ਨੇ ਪੈਸੇ ਚੁੱਕ ਲਿਆ ਪੈਸੇ ਚੁੱਕੀ ਐ ਮੋਟੀ ਰਕਮ ਚੁੱਕੀ ਆ ਜਿੰਨੇ ਸਾਡੇ ਬੰਦਿਆ ਦੇ ਕਤਲ ਕੀਤੇ ਆ ਉਹ ਥਾਣੇਦਾਰ ਆ ਠੀਕ ਆ ਮਿਲੀ ਪੁਕਤ ਹੋ ਗਈ ਆ ਤੇ ਡਿਪਾਰਟਮੈਂਟ ਚ ਵੀ ਰੌਲਾ ਪੈ ਗਿਆ ਵਾ ਵੀ ਪੈਸੇ ਚੁੱਕ ਲਿਆ ਠੀਕ ਆ ਤੇ ਸਾਨੂੰ ਇਨਸਾਫ ਚਾਹੀਦਾ ਏ ਸਾਡਾ ਦੋਵੇਂ ਘਰ ਮੁੱਦੇ ਕਰਕੇ ਛੱਡ ਦਿੱਤੇ ਇਹਨਾਂ ਨੇ ਉਹਦੇ ਵੀ ਨਿੱਕੇ ਨਿੱਕੇ ਬੱਚੇ ਆ ਉਹਦੇ ਵੀ ਨਿੱਕੇ ਨਿੱਕੇ ਬੱਚੇ ਆ ਅਜੇ ਪੜਨ ਯੋਗ ਨਹੀਂ ਹੈਗੇ ਛੋਟੇ ਛੋਟੇ ਬੱਚੇ ਆ 8-8 7-7 ਸਾਲਾਂ ਦੇ ਉਹਨਾਂ ਕਿੱਧਰ ਜਾਣਾ ਵਾ ਠੀਕ ਆ ਤੇ ਆਹ ਗੁੰਡਾ ਸਰਕਾਰ ਚ ਆਹ ਸਾਰਾ ਕੁਝ ਵੇਖ ਲਓ ਚੱਲਣ ਦਿਆ ਜੇ ਆ ਮਿਲੀ ਭੁਗਤ ਚੱਲਦੀ ਜੇ ਕੋਈ ਇੱਥੇ ਬੰਦੇ ਸੱਚੇ ਦੀ ਸੁਣਵਾਈ ਨਹੀਂ ਜੇ ਹੈਗੀ ਬੰਦਾ ਮਾਰ ਜੋ ਤੇ ਆਨਾ ਮੋਲ ਨਹੀਂ ਜੇ ਪੈਂਦਿਆ ਕੋਈ ਥਨਵਾਈ ਨਹੀਂ ਜੇ ਹੈਗੀ ਇਹ ਦੋਨਾਂ ਵਿਅਕਤੀਆਂ ਦੀ ਗੋਲੀ ਲੱਗਣ ਕਰਕੇ ਗੋਲੀ ਲੱਗਣ ਕਰਕੇ ਮੌਤ ਇਹ ਇੱਕ ਬੰਦੇ ਸਾਡੇ ਨੂੰ 28 ਗੋਲੀਆਂ ਲੱਗੀਆਂ 28 ਤੋਂ 29 ਗੋਲੀਆਂ ਛਾਨਣੀ ਛਾਨਣੀ ਹੋਇਆ ਪਿਆ ਹੈ ਦੂਜੇ ਬੰਦੇ ਤੇ ਵੀ ਹਾਰ ਤੇ ਗੋਲੀ ਲੱਗੀ ਆ ਉਹਦੀ ਮੌਕੇ ਤੇ ਡੈਥ ਹੋ ਗਈ ਆ ਰਿਪੋਰਟ ਤੁਹਾਨੂੰ ਨਹੀਂ ਮਿਲਦੀ ਕਿ ਗੋਲੀ ਲੱਗੀ ਆ ਸਾਨੂੰ ਅਜੇ ਰਿਪੋਰਟ ਤੇ ਪ੍ਰੋਪਰ ਦੇਣ ਨਹੀਂ ਦਈਆਂ ਨੇ ਤੁਹਾਨੂੰ ਐਕਸਰੇ ਵਿਖਾਓ ਉਹ ਵੀ ਨਹੀਂ ਵਿਖਾਉਂਦਾ ਉਹ ਵੀ ਅਸੀਂ ਉੱਥੇ ਜਮ੍ਹਾਂ ਕਰਾਉਣੇ ਆ ਜੇ ਕੋਈ ਵੀ ਚੀਜ਼ ਮੰਗਦੇ ਸਾਨੂੰ ਤਾਂ ਦੇਣ ਹੀ ਨਹੀਂਦਾ ਸਾਨੂੰ ਕਲੀਅਰ ਕੱਟ ਤੇ ਕਰਨ ਵੀ ਤੁਹਾਡੇ ਅਖਰੇ ਚ ਆ ਆਂਦਿਆ ਆ ਨਹੀਂ ਆਂਦਿਆ ਮੰਨ ਲਓ ਇਹ ਜੋ ਮਰਜੀ ਲਿਖ ਕੇ ਭੇਜ ਦੇਣਗੇ ਕੱਲ ਨੂੰ ਅਸੀਂ ਸਨਸਕਾਰ ਕਰਦੇ ਨੇ ਸਭ ਕੋ ਕਰਨ ਸਾਡੇ ਪੱਲੇ ਕੀ ਪਿਆਸਵਾ ਸਾਡਾ ਤੇ ਨਾ ਬੰਦੇ ਮਿੱਟੀ ਕਰਤੇ ਪੁਲੀਸ ਕਰਤੇ ਕੋਈ ਵਿਅਕਤੀ ਤੁਹਾਡੇ ਰੋਪ ਲਾ ਰਿਹਾ ਕਿ ਜਿਹੜੀ ਗੋਲੀ ਨਾਲ ਜਿਹਦੀ ਇੱਕ ਵਿਅਕਤੀ ਦੀ ਡੈਥ ਹੋਈ ਆ ਪਰ ਇਹ ਕਹਿ ਰਹੇ ਕਿ ਗੋਲੀ ਨਾਲ ਨਹੀਂ ਹੋਈ ਗੋਲੀ ਨਾਈ ਉੱਥੇ ਜਾ ਕੇ ਮੈਂ ਤੇ ਇਹੀ ਕਹਿਣਿਆ ਪੁਲਿਸ ਜਾ ਕੇ ਉੱਥੇ ਜਾ ਕੇ ਕਿਸੇ ਵੀ ਬੰਦੇ ਨੂੰ ਪੁੱਛ ਲੈ ਕਿ ਉੱਥੇ ਅੰਨੇਵਾ ਫਾਇਰਿੰਗ ਹੋਈ ਆ ਉੱਥੇ ਤੇ ਜਿਹੜੇ ਰਸਤੇ 'ਚ ਜਾਂਦੇ ਸੀ ਉਹ ਬੰਦੇ ਫੱਟਰ ਹੋਏ ਨੇ ਵਿੱਚ ਕਈ ਉਹ ਅਜੇ ਅਜੇ ਐਡਮਟ ਨਹੀਂ ਹੋਏ ਰਸਤੇ 'ਚ ਇੰਨੇ ਬੰਦੇ ਫੱਟਰ ਹੋਏ ਆ ਕੀ ਮੰਗ ਕਰਦੇ ਹਾਂ ਅਸੀਂ ਇਨਸਾਫ ਦੀ ਮੰਗ ਕਰਦੇ ਆ ਬੰਦਿਆਂ ਨੂੰ ਫਾਂਸੀ ਹੀ ਹੋਣੀ ਚਾਹੀਦੀ ਆ ਇੱਥੇ ਬਾਰਵਾ ਉਹਨਾਂ ਨੇ ਬੰਦੇ ਥੱਦ ਕੇ ਤੇ ਸਾਡਾ ਨੁਕਸਾਨ ਕਰ ਦਿੱਤਾ ਵਾ ਇੱਥੇ ਜਿਹੜੀ ਕਾਰਵਾਈ ਲੇਟ ਹੋ ਰਹੀ ਹੈ ਪੋਸਟਮਾਰਟਮ ਦੇ ਉਹਦੇ ਵਿੱਚ ਸਪੱਸ਼ਟ ਕੀ ਗੱਲ ਕਰਦੇ ਉਹਦੇ ਉਹਦੇ ਵਾਸਤੇ ਤੇ ਸਾਨੂੰ ਜੀ ਰੋਲਿਆ ਜਾ ਰਿਹਾ ਹੈ ਸਾਡੀ ਮਿੱਟੀ ਪਲੀਤ ਕੀਤੀ ਜਾ ਰਹੀ ਆ ਵੀ ਤੁਸੀਂ ਇੱਥੇ ਰੁਲਜੋ ਖੱਜਲ ਖਰਾਬ ਹੋ ਕੇ ਤੇ ਚਲੇ ਜਾਣ ਤੇ ਇਹਨਾਂ ਦਾ ਬਣੇ ਕੱਖ ਨਾ ਐ ਬਾਡੀ ਹੈ ਨਾ ਰਾਤ ਨੂੰ 9 9 ਵਜੇ ਦੇ ਕਰੀਬ ਆਈ ਹੈ ਉਦੋਂ ਰਾਤ ਨੂੰ ਤੇ ਕੋਈ ਪੇਪਰਸ ਨਹੀਂ ਸੀ ਪੋਸਟਮਾਰ ਐਸੇ ਵੀ ਰਾਤ ਨੂੰ ਪੋਸਟਮਾਰਟਮ ਹੁੰਦਾ ਹੀ ਨਹੀਂ ਪੋਸਟਮਾਰਟਮ ਹੁੰਦਾ ਹੀ ਡੇ ਲਾਈਟ ਨੂੰ ਹੈ ਤੇ ਰਾਤ ਨੂੰ ਤੇ ਸਾਡੇ ਕੋਲ ਸਿਰਫ ਮੋਰਚਰੀ ਚ ਰੱਖਣ ਲਈ ਆਈਆਂ ਜੋ ਕਿ ਅਸੀਂ ਰੱਖਤੀਆਂ ਸਵੇਰੇ ਫਿਰ ਆਏ ਪੁਲਿਸ ਵਾਲੇ ਕਾਗਜ਼ ਲੈ ਕੇ ਤੇ ਅਸੀਂ ਕਿਉਂਕਿ ਬੁਲੇਟ ਇੰਜਰੀ ਸੀ ਤੇ ਅਸੀਂ ਬੋਰਡ ਬਣਾਤਾ ਬੋਰਡ ਸਾਡਾ ਰੋਸਟਰ ਦੇ ਮੁਤਾਬਕ ਬੰਦਾ ਹੈ ਸਾਡਾ ਇੱਕ ਰੋਸਟਰ ਬਣਿਆ ਹੁੰਦਾ ਹੈ ਐਮਰਜੈਂਸੀ ਰੋਸਟਰ ਜਿਹਦੇ ਵਿੱਚ ਆਲਰੇਡੀ ਅਸੀਂ ਪਾਏ ਹੁੰਦੇ ਕਿ ਜੇ ਇਸ ਦਿਨ ਕੋਈ ਕੇਸ ਬੋਰਡ ਵਾਲਾ ਆਏਗਾ ਤੇ ਇਹ ਬਲੇ ਡਾਕਟਰਸ ਭੇਜਗੇ ਤੇ ਅਸੀਂ ਉਹ ਜਿਹੜੇ ਤਿੰਨ ਡਾਕਟਰਾਂ ਦਾ ਬੋਰਡ ਜਿਹੜਾ ਐਮਓ ਔਨ ਡਿਊਟੀ ਹੁੰਦਾ ਇੱਕ ਉਸ ਦਿਨ ਡਾਕਟਰ ਹਰਮਨ ਤੇ ਇੱਕ ਡਾਕਟਰ ਰਿਤੂ ਇਹ ਤਿੰਨਾ ਦਾ ਸਾਡਾ ਬੋਰਡ ਬਣ ਗਿਆ ਉਸ ਤੋਂ ਬਾਅਦ ਇਹ ਕੀ ਹੁੰਦਾ ਕਿ ਬੁਲੇਟ ਇੰਜਰੀ ਦਾ ਪੋਸਟਮਾਰਟਮ ਸਟਾਰਟ ਕਰਨ ਤੋਂ ਪਹਿਲਾਂ ਐਕਸ-ਰੇ ਹੁੰਦੇ ਆ ਤੇ ਇੱਕ ਉਹਨੂੰ ਮੇਰੇ ਖਿਆਲ ਚ ਜਿਆਦਾ ਬੁਲੇਟਸ ਲੱਗੀਆਂ ਸੀ ਤੇ ਉਹਦੇ ਮੇਰੇ ਖਿਆਲ ਚ 9 ਤੋਂ ਲੈ ਕੇ 12 ਐਕਸ-ਰੇ ਹੋਏ ਆ ਤੇ ਇੱਕ ਦਾ ਮੇਰੇ ਖਿਆਲ ਚ ਇੱਕ ਜਾਂ ਦੋ ਹੋਏ ਆ ਜੋ ਐਗਜ਼ੈਕਟਲੀ ਮਤਲਬ ਕਿ ਹੈਗਾ ਤੇ ਉਹਦੇ ਵਿੱਚ ਹੈ ਕਿ ਬਾਡੀ ਇੱਕ ਜਿਹੜਾ ਇੱਕ ਜ਼ਿੰਦਾ ਬੰਦਾ ਤੇ फटाफट ਪੋਜੀਸ਼ਨਾਂ ਬਣਾ ਲੈਂਦਾ ਜਿਹੜੀ ਡੈਡ ਬਾਡੀ ਦੀ ਪੋਜੀਸ਼ਨ ਤਾਂ ਆਪ ਹੀ ਬਣਾਨੀ ਪੈਂਦੀ ਹੈ ਉਹਦੇ ਚ ਟਾਈਮ ਲੱਗਦਾ ਐ ਐਕਸ-ਰੇ ਆ 8 9 12 ਕਰਨ ਵਿੱਚ 1 1/2 ਘੰਟਾ ਮਿਨੀਮਮ ਲੱਗ ਜਾਂਦਾ ਕਿਉਂਕਿ ਕਈ ਵਾਰ ਪੋਜੀਸ਼ਨ ਦੇਖੋ ਇੱਕ ਇੱਕ ਪੋਜੀਸ਼ਨ ਚ ਨਹੀਂ ਦਿਖਦੀ ਫਿਰ ਉਹਦੀ ਪੋਜੀਸ਼ਨ ਬਣਾਨੀ ਪੈਂਦੀ ਐ ਮੈਂ ਕਿ 10 12 ਐਕਸਲੇ ਬਣਾਣ ਲਈ ਸਾਨੂੰ 40 ਵਾਰ 50 ਵਾਰੀ ਪੋਜੀਸ਼ਨ ਚੇਂਜ ਕਰਨੀ ਪੈਂਦੀ ਐ ਸੋ ਉਹਦੇ ਵਿੱਚ ਕਾਫੀ ਟਾਈਮ ਲੱਗਦਾ ਐ ਔਰ ਉਹ ਉਹ ਲੋਕੇਟ ਲੋਕੇਟ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਵੀ ਇੱਥੇ ਇੱਥੇ ਨਿਸ਼ਾਨ ਹੈਗਾ ਤੇ ਇੱਥੇ ਅੰਦਾਜ਼ੇ ਨਾਲ ਬੁਲੇਟ ਆਣੀ ਚਾਹੀਦੀ ਹੈ ਫਿਰ ਉਸ ਕਾਫੀ ساری ਹਿਲਜੁਲ ਕਰਨੀ ਪੈਂਦੀ ਹੈ ਤੇ ਫਿਰ ਉਹ ਜਾ ਕੇ ਸਾਰੇ ਐਕਸਰੇ ਕੰਪਲੀਟ ਹੁੰਦੇ ਆ ਉਸ ਤੋਂ ਬਾਅਦ ਦਾ ਇਜ਼ਾਮ ਹੈ ਕਿ ਬੋਰਡ ਦੇ ਵਿੱਚ ਤਿੰਨ ਡਾਕਟਰ ਗਏ ਹੋਏ ਸੀ ਪਰ ਉੱਥੇ ਮੌਜੂਦ ਨਹੀਂ ਡਾਕਟਰ ਨਹੀਂ ਨਹੀਂ ਬੋਰਡ ਬੋਰਡ ਵਿੱਚ ਤਿੰਨ ਡਾਕਟਰ ਸੀ ਉਹ ਐਕਸਰੇ ਟਾਈਮ ਪੂਰੇ ਮੌਜੂਦ ਸੀ ਹੁਣ ਉਸ ਤੋਂ ਬਾਅਦ ਕੀ ਹੋਇਆ ਮੈਂ ਤੁਹਾਨੂੰ ਦੱਸਦੀ ਹਾਂ ਉਸ ਤੋਂ ਬਾਅਦ ਫਿਰ ਉਹ ਇੱਕ ਡਾਕਟਰ ਡਾਕਟਰਸ ਨੇ ਜਦੋਂ ਪੋਸਟਮਾਰਟਮ ਕੀਤਾ ਉਹਨਾਂ ਨੂੰ ਅ ਬੁਲੇਟ ਜਿਹੜਾ ਪਹਿਲਾ ਕੇਸ ਸੀ ਜਿਸ ਚ ਕੋਈ ਬੁਲੇਟ ਦਿਖਦੀ ਪਈ ਸੀ ਐਕਸ-ਰੇ ਵਿੱਚ ਉਹਦੇ ਚ ਬੁਲੇਟ ਨਹੀਂ ਲੱਭੀ ਤੇ ਉਹ ਫਿਰ ਅਸੀਂ ਫਿਰ ਡਾਇਰੈਕਸ਼ਨਸ ਲੈਣੀਆਂ ਸੀ ਕਿ ਵੀ ਹੁਣ ਬੁਲੇਟ ਨਹੀਂ ਲੱਭ ਰਹੀ ਤੇ ਅਸੀਂ ਜਿਵੇਂ ਆਮ ਡਾਕਟਰਸ ਕਰਦੇ ਆ ਅਸੀਂ ਸਰਕਾਰੀ ਮੈਡੀਕਲ ਕਾਲਜ ਫੋਰੈਂਸਿਕ ਵਿਭਾਗ ਨੂੰ ਵੀ ਕਿਸੇ ਡਾਕਟਰ ਨੂੰ ਅਪਰੋਚ ਕੀਤਾ ਕਿ ਵੀ ਇਸ ਤਰ੍ਹਾਂ ਸਾਨੂੰ ਬੁਲੇਟ ਨਹੀਂ ਲੱਭ ਰਹੀ ਫਿਰ ਅਸੀਂ ਸੀਐਸ ਸਾਨੂੰ ਇਨਫੋਰਮ ਕੀਤਾ ਕਿ ਸਰ ਬੁਲੇਟ ਨਹੀਂ ਲੱਭ ਰਹੀ ਤੇ ਇਹ ਲੋਕ ਬਹੁਤ ਐਜੀਟੇਟ ਹੋ ਰਹੇ ਹਨ ਕਿ ਜਦ ਤੱਕ ਬੁਲੇਟ ਨਹੀਂ ਲੱਭਦੀ ਅਸੀਂ ਦੂਜਾ ਪੋਸਟਮਾਰਟਮ ਨਹੀਂ ਹੁੰਦੇ ਨਾ ਡਾਕਟਰ ਤੇ ਇਲਜ਼ਾਮ ਲਗਾ ਰਹੇ ਸੀ ਕਿ ਡਾਕਟਰ ਕਹਿ ਰਹੇ ਨੇ ਕਿ ਇਸ ਚ ਬੁਲੇਟ ਨਹੀਂ ਹੈਗੀ ਨਹੀਂ ਉਹਨਾਂ ਨੂੰ ਉਹਨਾਂ ਨੇ ਕਿਹਾ ਉਹਨਾਂ ਨੇ ਇਹ ਕਿਹਾ ਕਿ ਬੁਲੇਟ ਲੱਭ ਨਹੀਂ ਰਹੀ ਜਦੋਂ ਜਿਹੜਾ ਪਾਟੀ ਥੋੜੀ ਉਸ ਟਾਈਮ ਥੋੜੇ ਪਾਟੀ ਡਿਸਟਰਬ ਹੁੰਦੀ ਹੈ ਉਹ ਕਈ ਦਫਾ ਡਾਕਟਰ ਦਾ ਮਿਸ ਕਮਿਊਨੀਕੇਸ਼ਨ ਥੋੜਾ ਸ਼ਾਇਦ ਹੋ ਗਈ ਉਹਨਾਂ ਨੇ ਇਹੀ ਕਿਹਾ ਕਿ ਬੁਲੇਟ ਲੱਭ ਨਹੀਂ ਰਹੀ ਐਕਸ-ਰੇ ਚ ਦਿਖ ਰਹੀ ਹੈ ਐਕਸ-ਰੇ ਚ ਤਾਂ ਹੈ ਹੀ ਇਹ ਬੁਲੇਟ ਤੇ ਡਾਕਟਰ ਕਹਿ ਹੀ ਨਹੀਂ ਸਕਦਾ ਕਿ ਬੁਲੇਟ ਨਹੀਂ ਹੈ ਐਥੇ ਗੱਲ ਹੀ ਗਲਤ ਹੈ ਠੀਕ ਹੈ ਔਰ ਜੇ ਐਕਸ-ਰੇ ਚ ਬੁਲੇਟ ਆ ਗਈ ਪਰ ਕਈ ਦਫਾ ਬੁਲੇਟ ਨਹੀਂ ਲੱਭਦੀ ਇਹ ਤੁਸੀਂ ਚਾਹੇ ਤੁਸੀਂ ਫੋਰੈਂਸਿਕ ਡਿਪਾਰਟਮੈਂਟ ਚੋਂ ਵੀ ਇਹ ਜੋ ਮਤਲਬ ਕਿ ਸਾਨੂੰ ਜਿੰਨਾ ਸਾਨੂੰ ਮੈਡੀਕਲ ਨੋਲਜ ਹੈ ਉਹਦੇ ਹਿਸਾਬ ਨਾਲ ਕਿ ਇਹ ਦਫਾ ਬੁਲੇਟ ਕਿਉਂਕਿ ਬੁਲੇਟ ਉਹਦੀ ਬਹੁਤ ਛੋਟੀ ਛਰਰਾ ਹੁੰਦਾ ਨਾ ਉਹ ਕਿਹੜੀ ਦਫਾ ਐਸੀ ਜਗ੍ਹਾ ਤੇ ਕੁਝ ਜਾਂਦਾ ਕਿ ਲੱਭਦਾ ਨਹੀਂ ਹੈ ਤੇ ਉਹ ਫਿਰ ਉਹਦੇ ਲਈ ਫਿਰ ਸੀਐਸਆਰ ਨਾਲ ਗੱਲ ਕੀਤੀ ਤੇ ਉਹ ਕਹਿੰਦੇ ਕਿ ਤੁਸੀਂ ਸੀਆਰਐਮ ਦੇ ਦੁਆਰਾ ਸੀਆਰਐਮ ਇੱਕ ਐਡਵਾਂਸ ਤਰ੍ਹਾਂ ਦਾ ਐਕਸਰੇ ਹੁੰਦਾ ਹੈ ਜਿਹੜਾ ਕਿ ਏਆਈ ਨਾਲ ਕਨੈਕਟਡ ਹੁੰਦਾ ਤੁਸੀਂ ਸਮਝ ਗਏ ਉਹਦੇ ਥਰੂ ਜਿਆਦਾ ਚਾਂਸ ਹੋ ਜਾਂਦਾ ਹੈ ਬੁਲੇਟ ਲੱਭਣ ਦਾ ਹੁਣ ਸਾਡੇ ਤਿੰਨੋਂ ਡਾਕਟਰ ਬੜੀ ਜਿਹੜੇ ਬੋਰਡ ਮੈਂਬਰਸ ਹੈਗੇ ਆ ਉੱਪਰ ਲੱਗੇ ਹੋਏ ਆ ਓਟੀ ਵਿੱਚ ਉਹ ਕਿਉਂਕਿ ਉਹ ਸਿਆਹ ਮੋਟੀ ਵਿੱਚ ਹੀ ਹੁੰਦੀ ਹੈ ਉਹਨੂੰ ਅਸੀਂ ਹਲਾ ਨਹੀਂ ਸਕਦੇ ਇਸ ਲਈ ਬਾਡੀ ਨੂੰ ਓਟੀ 'ਚ ਸ਼ਿਫਟ ਕਰਕੇ ਉਹਦੇ 'ਚ ਉਹ ਅਸੀਂ ਕੋਸ਼ਿਸ਼ ਕਰਵਾ ਰਹੇ ਹਾਂ ਕਿ ਉਹ ਸਿਆਮ ਲੱਭੇ ਉਹ ਤੋਂ ਸੀਐਸਐਨ ਨੇ ਸਾਨੂੰ ਮਜੀਠੇ ਤੋਂ ਇੱਕ ਔਰਥੋ ਸਪੈਸ਼ਲਿਸਟ ਵੀ ਡਿਊਟੀ ਲਾਤੀ ਹੈ ਉਹ ਵੀ ਔਨ ਵੇ ਹੈ ਉਹ ਵੀ ਪਹੁੰਚ ਰਿਹਾ ਹੈ ਕਿ ਹੈਲਪ ਕਰਨ ਲਈ ਡਾਕਟਰਸ ਦੀ ਜਿਹੜਾ ਸਾਡਾ ਤਿੰਨਾਂ ਦਾ ਬੋਰਡ ਬਣਿਆ ਤੇ ਹੁਣ ਬਸ ਇੰਨੇ ਕੀ ਹੈ ਕਿ ਜਦ ਤੱਕ ਅਸੀਂ ਇੱਕ ਪੋਸਟਮਾਰਟਮ ਪੂਰੀ ਤਰ੍ਹਾਂ ਕੰਪਲੀਟ ਨਹੀਂ ਨਾ ਕਰ ਲੈਂਦੇ ਅਸੀਂ ਦੂਸਰਾ ਸਟਾਰਟ ਨਹੀਂ ਕਰ ਸਕਦੇ ਆਲਮੋਸਟ ਆਲਵੇਜ਼ ਦੇ ਰੂਲ ਆ ਮੈਡੀਕਲ ਹੁਣ ਉਹ ਹੁਣ ਲੱਗੇ ਹੋਏ ਆ ਦੇ ਆ ਰਾਈਂਗ ਦੇਅਰ ਬੈਸਟ ਟੂ ਫਾਈਂਡ ਦ ਬੁਲੇਟ ਤੇ ਜੇ ਬੁਲੇਟ ਲੱਭਦੀ ਹੈ ਤੇ ਠੀਕ ਹੈ ਹੋ ਸਕਦਾ ਸਾਨੂੰ ਮੈਡੀਕਲ ਕਾਲਜ ਵੀ ਰੈਫਰ ਕਰਨਾ ਪਵੇ ਜੇ ਨਹੀਂ ਲੱਭੀ ਸੀ ਆਮ ਦੇ ਥਰੂ ਤੇ ਪਰ ਦੂਸਰੇ ਉਹ ਕਰਕੇ ਫਿਰ ਦੂਸਰਾ ਪੋਸਟਮਾਰਟਮ ਸਟਾਰਟ ਕਰਾਂਗੇ ਅਸੀਂ ਸਾਰਾ ਹਸਪਤਾਲ ਮੈਂ ਵੀ ਇੱਥੇ ਬੈਠੀ ਆ ਮੈਂ ਸਮਝ ਨਾਲ ਆ ਮੈਂ ਇੱਥੇ ਬੈਠੀ ਆ ਜਦ ਤੱਕ ਪੋਸਟਮਾਰਟਮ ਕੰਪਲੀਟ ਨਹੀਂ ਹੁੰਦੇ ਮੈਂ ਇੱਥੇ ਹੀ ਰਹਿਣਾ ਮੇਰੇ ਡਾਕਟਰਸ ਨੇ ਇੱਥੇ ਰਹਿਣਾ ਮੇਰੇ ਸਟਾਫ ਨੇ ਇੱਥੇ ਰਹਿਣਾ ਤੇ ਅਸੀਂ ਬਿਲਕੁਲ ਨਿਸ਼ਚਿਤ ਹੈ ਕਿਸੇ ਨਾਲ ਅਸੀਂ ਕੋਈ ਤੱਕਾ ਨਹੀਂ ਹੋਣ ਦਵਾਗੇ ਇਹ ਗੱਲ ਪੱਕੀ ਹੈਗੀ ਹੈ ਇਸ ਤਰ੍ਹਾਂ ਸੀਗਾ ਕਿ ਤੁਹਾਨੂੰ ਪਤਾ ਹੀ ਹੈ ਜਿਹੜੇ ਰਾਤੀ ਫਾਇਰ ਇਨਸੀਡੈਂਟ ਹੋਇਆ ਜਿਹਦੇ ਵਿੱਚ ਦੋ ਵਿਅਕਤੀਆਂ ਦੀ ਜਾਨ ਚਲੀ ਗਈ ਸੀ ਉਹਨਾਂ ਦੇ ਸੰਬੰਧ ਵਿੱਚ ਇੱਥੇ ਪੋਸਟਮਾਰਟਮ ਅੱਜ ਕਰਾਉਣਾ ਸੀਗਾ ਸਵੇਰੇ ਤੇ ਆਪਾਂ ਆਏ ਹੋਏ ਆਂ ਔਰ ਫਿਰ ਇਹਨਾਂ ਤੋਂ ਕੋਲੋਂ ਆਪਾਂ ਮੈਡੀਕਲ ਬੋਰਡ ਪਹੁੰਚਾਇਆ ਸੀਗਾ ਡਾਕਟਰਸ ਦਾ ਲekin کافی ਸਮਾਂ ਹੋਣ ਦੇ ਬਾਵਜੂਦ ਵੀ ਮੈਡੀਕਲ ਜਿਹੜਾ ਨਹੀਂ ਹੋ ਪਾ ਰਿਹਾ ਪੋਸਟਮਾਰਟਮ ਸੋ ਨੇਚਰਲੀ ਹੈ ਵੀ ਉਹ ਜਿਹੜੇ ਉਹਨਾਂ ਦੇ ਘਰ ਦੇ ਜੀ ਹੈਗੇ ਨੇ ਉਹਨਾਂ ਦੇ ਵਿੱਚ ਰਸਮਤ ਤੋ ਪਈਗੀ ਉਹਨਾਂ ਨੇ ਬੋਲਣਗੇ ਵੀ ਸਵੇਰ ਦੀਆਂ ਰਾਤ ਦੀਆਂ ਬਾਡੀਜ਼ ਪਈਆਂ ਗਈਆਂ ਨੇ ਕਿਉਂ ਨਹੀਂ ਪੋਸਟਮਾਰਟਮ ਹੋ ਰਿਹਾ ਹੁਣ ਬਾਰ-ਬਾਰ ਮੈਡਮ ਨਾਲ ਗੱਲ ਕਰਨ ਤੋਂ ਬਾਅਦ ਜਿਹੜੇ ਐਸਐਮਓ 체 ਹੈਗੇ ਨੇ ਉਹਨਾਂ ਦੇ ਕਹਿਣ ਦੇ ਮੁਤਾਬਕ ਹੈ ਕਿ ਮੈਂ ਡਾਕਟਰਾਂ ਦੀ ਟੀਮ ਲੈ ਕੇ ਆ ਰਹੀ ਹਾਂ ਜਿਹੜਾ ਕਿ ਓਟੀ ਦੇ ਵਿੱਚ ਜਾ ਕੇ ਪਤਾ ਲੱਗ ਸਕੇਗਾ ਵੀ ਇਹਦੇ ਵਿੱਚ ਕਿਹ ਕਿਹੜੀ ਇੰਜਰੀ ਕਿੱਥੇ ਕਿੱਥੇ ਬੁਲੇਟ ਆ ਗਈ ਹੈ ਸੋ ਕਹਿਣ ਤੋਂ ਬਾਅਦ ਇਹ ਹੈ ਕਿ ਕੋਈ ਗੱਲ ਨਹੀਂ ਆਪਾਂ ਇਹਦੇ ਨਾਲ ਆ ਡਾਕਟਰਾਂ ਦੀ ਟੀਮ ਤੇ ਡਾਕਟਰਾਂ ਦੀ ਟੀਮ ਆਈ ਗਈ ਸੀ ਇਹ ਮੈਡਮ ਆਪਣੇ ਜਿਹੜੇ ਹੈਗੇ ਨੇ ਐਸਐਮਓ ਸ਼ਾਲੂ ਸ਼੍ਰੀਮਤੀ ਸ਼ਾਲੂ ਕਰਵਾਉਗੀ ਆਈ ਥਿੰਕ ਉਹਨਾਂ ਨਾਲ ਹੀ ਤੇੰਨ ਮੰਦਰ ਦੀ ਟੀਮ ਡਾਕਟਰਾਂ ਦੀ ਇਹ ਹੁਣ ਕਿਨੇ ਡਾਕਟਰ ਅੰਦਰ ਨੇ ਹੁਣ ਨਹੀਂ ਉਹ ਆ ਰਹੇ ਆ ਕਹਿੰਦੀ ਮੈਂ ਦੋ ਡਾਕਟਰਸ ਹੋਰ ਲੈ ਕੇ ਨਾਲ ਆ ਰਹੇ ਆਗੇ ਨੇ ਡਾਕਟਰ ਜਿਹੜੇ ਕਰਵਾਏ ਸੀਗੇ ਨਹੀਂ ਡਾਕਟਰ ਦੀ ਟੀਮ ਤੇ ਤਿੰਨ ਹੀ ਹੈ ਕੋਈ ਗੱਲ ਨਹੀਂ ਦੇਖ ਰਹੇ ਆ ਬਾਕੀ ਇਹਨਾਂ ਦੀ ਗੱਲ ਜਾਇ ਜਾਇ ਅੱਗੇ ਕੋਈ ਗੱਲ ਨਹੀਂ ਆਈ ਗਏ ਨੇ ਡਾਕਟਰ ਦੀ ਟੀਮ ਕਿਹ ਕਿਹਾ ਕਿ ਉਹਨੇ ਪਹਿਲਾਂ ਕੀ ਉਹਨੇ ਆ ਆ ਗਏ ਨੇ ਠੀਕ ਹੈ ਬ੍ਰਦਰ ਮੈਨੂੰ ਕਰਵਾ ਲਾਉਂਗਾ ਪਲੀਜ਼